ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਸਭ ਤੋਂ ਖਤਰਨਾਕ ਸਾਲ ਕਿਹੜਾ ਵੇਖਿਆ, ਤਾਂ ਬਹੁਤਿਆਂ ਦਾ ਜਵਾਬ ਹੋਵੇਗਾ ਕਿ ਕਰੋਨਾ ਵਾਲਾ ਸਾਲ, ਜਦੋਂ ਸਾਰੀ ਦੁਨੀਆ ਘਰਾਂ ਵਿੱਚ ਕੈਦ ਹੋ ਕੇ ਰਹਿ ਗਈ ਸੀ। ਤੇ ਜੇਕਰ ਤੁਹਾਨੂੰ ਇਹ ਕਿਹਾ ਜਾਵੇ ਕਿ ਇੱਕ ਅਜਿਹਾ ਸਾਲ ਵੀ ਸੀ ਜਿਸ 'ਚ ਕਰੋਨਾ ਕਾਲ ਨਾਲੋਂ ਵੀ ਕਈ ਗੁਣਾ ਜ਼ਿਆਦਾ ਮੌਤਾਂ ਹੋਈਆਂ ਸਨ ਤੇ ਜਿਸ ਸਾਲ ਧਰਤੀ ਦੀ ਅੱਧੀ ਆਬਾਦੀ ਗਾਇਬ ਹੋ ਗਈ ਸੀ, ਤਾਂ ਯਕੀਨ ਕਰਨਾ ਮੁਸ਼ਕਲ ਹੈ। ਇੱਕ ਵਾਰ ਅਮਰੀਕਾ ਵਿੱਚ ਵਿਗਿਆਨੀਆਂ ਦਾ ਸੰਮੇਲਨ ਸੀ, ਉਸ ਵਿੱਚ ਉਹਨਾਂ ਦੀ ਰਾਏ ਪੁੱਛੀ ਗਈ ਕਿ ਉਹ ਕਿਹੜਾ ਸਾਲ ਸੀ ਜਿਸ ਵਿੱਚ ਉਹ ਜਾਣਾ ਕਦੇ ਪਸੰਦ ਨਹੀਂ ਕਰਨਗੇ, ਤਾਂ ਹਾਰਵਰਡ ਯੂਨੀਵਰਸਿਟੀ ਦੇ ਪ੍ਰੋਫੈਸਰ ਮਾਈਕਲ ਮੈਕਕੋਰਮਿਕ ਨੇ ਕਿਹਾ ਸੀ ਕਿ ਉਹ ਸਾਲ ਹੋਵੇਗਾ ਪੰਜ ਸੌ ਛੱਤੀ ਈਸਵੀ, ਜਿਸ 'ਚ ਉਹ ਜਾਣਾ ਕਦੇ ਪਸੰਦ ਨਹੀਂ ਕਰਨਗੇ। ਕੀ ਹੋਇਆ ਸੀ ਪੰਜ ਸੌ ਛੱਤੀ ਈਸਵੀ ਵਿੱਚ ਤੇ ਕਿਉਂ ਉਸ ਸਾਲ ਨੂੰ ਦੁਨੀਆ ਦੇ ਇਤਿਹਾਸ ਦਾ ਸਭ ਤੋਂ ਭਿਅੰਕਰ ਤੇ ਵਿਨਾਸ਼ ਕਰਨ ਵਾਲਾ ਸਾਲ ਮੰਨਿਆ ਜਾਂਦਾ ਹੈ? ਸਭ ਕੁਝ ਇਸ ਵੀਡੀਓ ਵਿੱਚ। ਪੰਜ ਸੌ ਛੱਤੀ ਏਡੀ ਇਹ ਮਾਨਵ ਇਤਿਹਾਸ ਵਿੱਚ ਅਜਿਹਾ ਸਾਲ ਮੰਨਿਆ ਜਾਂਦਾ ਹੈ ਜਿਸ ਵਿੱਚ ਕੁਦਰਤ ਨੇ ਅਜਿਹਾ ਕਹਿਰ ਵਰਤਾਇਆ ਜੋ ਇੱਕ ਦੋ ਮਹੀਨੇ ਨਹੀਂ ਬਲਕਿ ਕਈ ਸਾਲਾਂ ਤੱਕ ਚੱਲਦਾ ਰਿਹਾ ਅਤੇ ਪਹਿਲਾਂ ਵਰਗਾ ਮਾਹੌਲ ਬਣਨ 'ਚ ਨੌਂ ਤੋਂ ਦਸ ਸਾਲ ਤੱਕ ਲੱਗ ਗਏ ਸਨ। ਪੰਜ ਸੌ ਛੱਤੀ ਈਸਵੀ ਦੇ ਸ਼ੁਰੂਆਤੀ ਸਾਲ ਸਭ ਕੁਝ ਨਾਰਮਲ ਸੀ, ਪਰ ਜਦੋਂ ਇੱਕ ਦਿਨ ਲੋਕ ਸਵੇਰੇ ਉੱਠਦੇ ਹਨ ਤਾਂ ਲੋਕਾਂ ਦੇ ਘਰਾਂ ਮੂਹਰੇ ਹਨੇਰਾ ਛਾਇਆ ਹੋਇਆ ਸੀ। ਲੋਕਾਂ ਨੂੰ ਸਿਰਫ ਕਾਲੇ ਬੱਦਲ ਤੇ ਧੂੰਏਂ ਦੇ ਗੁਬਾਰ ਹੀ ਨਜ਼ਰ ਆ ਰਹੇ ਸਨ। ਅਸਮਾਨ ਵਿੱਚੋਂ ਸੂਰਜ ਗਾਇਬ ਸੀ। ਇੱਕ ਦੋ ਦਿਨ ਤੱਕ ਤਾਂ ਲੋਕਾਂ ਨੂੰ ਲੱਗਾ ਕਿ ਸ਼ਾਇਦ ਇਹ ਧੂੰਆਂ ਹੈ ਤੇ ਜਲਦੀ ਸਾਫ਼ ਹੋ ਜਾਵੇਗਾ, ਪਰ ਜਦੋਂ ਇਹਨਾਂ ਕਾਲੇ ਬੱਦਲਾਂ ਨੇ ਯੂਰਪ ਦੇ ਨਾਲ-ਨਾਲ ਏਸ਼ੀਆਈ ਦੇਸ਼ਾਂ ਨੂੰ ਵੀ ਢੱਕਣਾ ਸ਼ੁਰੂ ਕਰ ਦਿੱਤਾ ਤਾਂ ਇਨਸਾਨਾਂ 'ਚ ਦਹਿਸ਼ਤ ਪੈਦਾ ਹੋਣੀ ਸ਼ੁਰੂ ਹੋ ਗਈ ਸੀ। ਲੋਕ ਅਸਮਾਨ 'ਚ ਸੂਰਜ ਦੇਖਣ ਲਈ ਤਰਸ ਗਏ, ਪਰ ਸੂਰਜ ਤਾਂ ਦੂਰ, ਧਰਤੀ ਤੇ ਸੂਰਜ ਦੀ ਰੋਸ਼ਨੀ ਤੱਕ ਨਹੀਂ ਪਹੁੰਚ ਰਹੀ ਸੀ। ਹਰ ਪਾਸੇ ਹਨੇਰਾ ਹੀ ਹਨੇਰਾ ਫੈਲ ਗਿਆ ਸੀ। ਉਦੋਂ ਤੱਕ ਨਾ ਤੇ ਬਿਜਲੀ ਹੁੰਦੀ ਸੀ ਤੇ ਨਾ ਹੀ ਕੋਈ ਐਦਾਂ ਦਾ ਅਵਿਸ਼ਕਾਰ ਹੋਇਆ ਸੀ ਜਿਸ ਨਾਲ ਇਹ ਪਤਾ ਲਾਇਆ ਜਾ ਸਕੇ ਕਿ ਇਹ ਕੁਦਰਤੀ ਆਫਤ ਆਖਿਰ ਹੈ ਕੀ। ਲੋਕ ਲਾਲਟਨ ਤੇ ਲੱਕੜੀਆਂ ਜਲਾ ਕੇ ਹੀ ਰੋਸ਼ਨੀ ਕਰਿਆ ਕਰਦੇ ਸਨ। ਇੱਥੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਹੁਣ ਸਰਦੀਆਂ ਦੇ ਮੌਸਮ ਵਿੱਚ ਸੂਰਜ ਜਦੋਂ ਨਹੀਂ ਚੜ੍ਹਦਾ ਤਾਂ ਸਰਦੀ ਨਾਲ ਲੋਕਾਂ ਦਾ ਬੁਰਾ ਹਾਲ ਹੋ ਜਾਂਦਾ ਹੈ, ਪਰ ਅਸੀਂ ਬਿਜਲੀ ਦੇ ਸਹਾਰੇ ਗਰਮੀ ਲਈ ਹੀਟਰ ਲਾ ਲੈਂਦੇ ਹਾਂ। ਪਰ ਉਦੋਂ ਅਜਿਹਾ ਕੁਝ ਨਹੀਂ ਸੀ। ਕਈ ਦਿਨ, ਕਈ ਹਫ਼ਤੇ ਤੇ ਕਈ ਮਹੀਨੇ ਸੂਰਜ ਨਹੀਂ ਨਿਕਲਿਆ, ਜਿਸ ਕਾਰਨ ਧਰਤੀ ਦਾ ਤਾਪਮਾਨ ਥੱਲੇ ਆਉਣਾ ਸ਼ੁਰੂ ਹੋ ਗਿਆ ਸੀ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਗਰਮੀਆਂ ਵਿੱਚ ਵੀ ਚੀਨ ਵਰਗੇ ਦੇਸ਼ ਦਾ ਤਾਪਮਾਨ ਦੋ ਤੋਂ ਤਿੰਨ ਡਿਗਰੀ ਤੱਕ ਪਹੁੰਚ ਗਿਆ। ਯੂਰਪ ਤੋਂ ਲੈ ਕੇ ਏਸ਼ੀਆਈ ਦੇਸ਼ਾਂ ਤੱਕ ਸਭ ਕੁਝ ਜੰਮਣ ਲੱਗ ਗਿਆ ਸੀ ਅਤੇ ਠੰਡ ਕਾਰਨ ਫਸਲਾਂ ਬਰਬਾਦ ਹੋ ਗਈਆਂ ਸਨ। ਲੋਕਾਂ ਕੋਲ ਖਾਣ ਲਈ ਕੁਝ ਨਹੀਂ ਸੀ ਬਚਿਆ। ਹਰ ਕੋਈ ਸੂਰਜ ਨਿਕਲਣ ਦਾ ਇੰਤਜ਼ਾਰ ਕਰ ਰਿਹਾ ਸੀ, ਪਰ ਇਸ ਸਮੇਂ ਤੱਕ ਲੋਕਾਂ ਨੇ ਸੂਰਜ ਨਿਕਲਣ ਦੀ ਉਮੀਦ ਬਿਲਕੁਲ ਹੀ ਛੱਡ ਦਿੱਤੀ। ਹਰ ਕੋਈ ਦੁਨੀਆ ਦੇ ਅੰਤ ਹੋਣ ਦਾ ਅੰਦਾਜ਼ਾ ਲਾ ਰਿਹਾ ਸੀ ਤੇ ਲੋਕ ਮੰਨ ਰਹੇ ਸਨ ਕਿ ਇਹ ਸਭ ਕੁਝ ਪਰਮਾਤਮਾ ਦੀ ਮਰਜ਼ੀ ਨਾਲ ਹੋ ਰਿਹਾ ਹੈ ਅਤੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਦੀ ਸਜ਼ਾ ਮਿਲ ਰਹੀ ਹੈ। ਚਾਰੇ ਪਾਸੇ ਭੁੱਖਮਰੀ ਫੈਲਣ ਲੱਗੀ। ਭੁੱਖ ਕਾਰਨ ਲੋਕਾਂ ਦੀਆਂ ਮੌਤਾਂ ਹੋਣ ਲੱਗੀਆਂ ਅਤੇ ਉਸ ਸਮੇਂ ਸਾਇੰਸ ਬਾਰੇ ਵੀ ਲੋਕਾਂ ਨੂੰ ਜ਼ਿਆਦਾ ਜਾਣਕਾਰੀ ਨਹੀਂ ਸੀ ਅਤੇ ਨਾ ਹੀ ਕੋਈ ਵਿਗਿਆਨੀ ਸੀ ਜੋ ਕਿਸੇ ਮਸ਼ੀਨ ਨਾਲ ਵਾਤਾਵਰਣ ਦਾ ਅੰਦਾਜ਼ਾ ਲਾ ਸਕੇ।
ਹੁਣ ਲੋਕਾਂ ਕੋਲ ਖਾਣ ਲਈ ਕੁਝ ਨਹੀਂ ਸੀ ਬਚਿਆ। ਜਦੋਂ ਸਭ ਕੁਝ ਖਾਣਾ ਪੀਣਾ ਖਤਮ ਹੋ ਗਿਆ ਤੇ ਜ਼ਮੀਨਾਂ ਬੰਜਰ ਹੋ ਗਈਆਂ, ਤਾਂ ਲੋਕਾਂ ਨੇ ਜਾਨਵਰਾਂ ਨੂੰ ਖਾਣਾ ਸ਼ੁਰੂ ਕਰ ਦਿੱਤਾ ਸੀ ਤੇ ਲੋਕ ਆਪਣੇ ਪਾਲਤੂ ਜਾਨਵਰਾਂ ਨੂੰ ਮਾਰ ਕੇ ਖਾਣ ਲੱਗੇ। ਕੁਝ ਵਿਗਿਆਨੀਆਂ ਨੇ ਇੱਥੋਂ ਤੱਕ ਕਿਹਾ ਕਿ ਲੋਕ ਉਸ ਸਮੇਂ ਭੁੱਖਮਰੀ ਨਾਲ ਇੰਨੇ ਤੰਗ ਸਨ ਕਿ ਆਪਣੇ ਮਰੇ ਹੋਏ ਰਿਸ਼ਤੇਦਾਰ ਤੇ ਭੈਣ ਭਾਈਆਂ ਦੇ ਸਰੀਰਾਂ ਤੱਕ ਨੂੰ ਪਕਾ ਕੇ ਖਾਣ ਲੱਗੇ ਸਨ ਤਾਂ ਜੋ ਜਿਉਂਦੇ ਰਹਿ ਸਕਣ। ਅਠਾਰਾਂ ਮਹੀਨੇ ਤੱਕ ਸਭ ਕੁਝ ਐਦਾਂ ਹੀ ਚੱਲਦਾ ਰਿਹਾ। ਹੁਣ ਤੱਕ ਲੋਕ ਹਿੰਮਤ ਹਾਰ ਚੁੱਕੇ ਸਨ, ਕਰੋੜਾਂ ਲੋਕਾਂ ਦੀ ਮੌਤ ਹੋ ਚੁੱਕੀ ਸੀ। ਫਿਰ ਇੱਕ ਦਿਨ ਡੇਢ ਸਾਲ ਬਾਅਦ ਸੂਰਜ ਦਿਖਿਆ। ਲੋਕਾਂ 'ਚ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਅਤੇ ਸਭ ਨੂੰ ਲੱਗਣ ਲੱਗਾ ਤੇ ਹੁਣ ਜ਼ਿੰਦਗੀ ਪਹਿਲਾਂ ਵਰਗੀ ਨਾਰਮਲ ਹੋ ਜਾਵੇਗੀ। ਪਰ ਕੁਦਰਤ 'ਚ ਸਭ ਕੁਝ ਇੰਨਾ ਜਲਦੀ ਨਹੀਂ ਬਦਲਦਾ। ਸੂਰਜ ਚਮਕ ਜ਼ਰੂਰ ਰਿਹਾ ਸੀ, ਪਰ ਉਸ ਵਿੱਚ ਉਹ ਗਰਮੀ ਨਹੀਂ ਸੀ ਜੋ ਅਠਾਰਾਂ ਮਹੀਨੇ ਪਹਿਲਾਂ ਲੋਕਾਂ ਨੂੰ ਮਹਿਸੂਸ ਹੁੰਦੀ ਸੀ। ਕਈ ਐਕਸਪਰਟਸ ਦਾ ਮੰਨਣਾ ਹੈ ਕਿ ਉਸ ਸਮੇਂ ਸੂਰਜ ਨੂੰ ਆਪਣੀ ਗਰਮੀ ਧਰਤੀ ਤੱਕ ਪਹੁੰਚਾਉਣ ਲਈ ਤੇ ਧਰਤੀ ਤੇ ਜੰਮ ਚੁੱਕੀ ਬਰਫ਼ ਨੂੰ ਪਿਘਲਾਉਣ ਲਈ ਨੌਂ ਤੋਂ ਦਸ ਸਾਲ ਤੱਕ ਦਾ ਸਮਾਂ ਲੱਗ ਗਿਆ ਸੀ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ punjab ਵਿੱਚ ਜੇਕਰ ਬਰਫ਼ ਪੈ ਜਾਵੇ ਤੇ ਸਭ ਕੁਝ ਜੰਮ ਜਾਵੇ, ਫਸਲਾਂ ਬਰਬਾਦ ਹੋ ਜਾਣ ਤੇ ਮੁੜ ਕੇ ਪਹਿਲਾਂ ਵਰਗਾ ਮਾਹੌਲ ਆਉਣ 'ਚ ਨੌਂ ਤੋਂ ਦਸ ਸਾਲ ਤੱਕ ਦਾ ਸਮਾਂ ਲੱਗ ਜਾਵੇ, ਉਹ ਸਮਾਂ ਕਿਸ ਤਰ੍ਹਾਂ ਦਾ ਹੋਵੇਗਾ, ਇਸ ਦਾ ਅੰਦਾਜ਼ਾ ਇੱਥੋਂ ਲਾਇਆ ਜਾ ਸਕਦਾ ਹੈ। ਤੇ ਉਸ ਦਸ਼ਕ ਨੂੰ ਪਿਛਲੇ ਤੇਈ ਸੌ ਸਾਲਾਂ ਦਾ ਸਭ ਤੋਂ ਠੰਡਾ ਦਸ਼ਕ ਮੰਨਿਆ ਗਿਆ। ਇਸ ਅੰਧਕਾਰ ਤੋਂ ਲੋਕ ਹਜੇ ਬਾਹਰ ਹੀ ਨਹੀਂ ਸਨ ਨਿਕਲੇ ਕਿ ਰੋਮ ਐਮਪਾਇਰ ਵਿੱਚ ਇੱਕ ਹੋਰ ਕਹਿਰ ਨੇ ਦਸਤਕ ਦੇ ਦਿੱਤੀ, ਜਿਸ ਦਾ ਨਾਮ ਸੀ ਜਸਟੈਨਿਕ ਪਲੇਗ। ਉਸਨੇ ਲੋਕਾਂ ਵਿੱਚ ਕਹਿਰ ਵਰਤਾਉਣਾ ਸ਼ੁਰੂ ਕਰ ਦਿੱਤਾ। ਕਈ ਜਗ੍ਹਾ ਜਵਾਲਾਮੁਖੀ ਵਿਸਫੋਟ ਵੀ ਹੋਏ ਤੇ ਛੇਵੀਂ ਸ਼ਤਾਬਦੀ ਨੂੰ ਐਦਾਂ ਦਾ ਕੁਝ ਨਾ ਕੁਝ ਹੁੰਦਾ ਰਿਹਾ ਤੇ ਛੇਵੀਂ ਸ਼ਤਾਬਦੀ ਨੂੰ ਡਾਰਕ ਏਜ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਉਸ ਸਮੇਂ ਤੱਕ ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਡੇਢ ਸਾਲ ਤੱਕ ਲੋਕ ਹਨੇਰੇ ਵਿੱਚ ਕਿਉਂ ਰਹੇ, ਪਰ ਹੁਣ ਦੇ ਵਿਗਿਆਨੀਆਂ ਨੇ ਇਸ ਰਹੱਸ ਉੱਤੋਂ ਪਰਦਾ ਚੁੱਕ ਦਿੱਤਾ ਹੈ। ਪੰਜ ਸੌ ਛੱਤੀ ਈਸਵੀ ਦੇ ਦੌਰਾਨ ਆਈਸਲੈਂਡ ਦੇ ਇੱਕ ਜਵਾਲਾਮੁਖੀ ਵਿੱਚ ਭਿਆਨਕ ਧਮਾਕਾ ਹੋਇਆ ਸੀ, ਜਿਸ ਕਾਰਨ ਇਸ ਜਵਾਲਾਮੁਖੀ ਦਾ ਲਾਵਾ ਦੂਰ-ਦੂਰ ਤੱਕ ਫੈਲ ਗਿਆ ਅਤੇ ਇਸ ਦਾ ਧੂੰਆਂ ਯੂਰਪ ਦੇ ਨਾਲ-ਨਾਲ ਏਸ਼ੀਆਈ ਦੇਸ਼ਾਂ ਵਿੱਚ ਵੀ ਫੈਲ ਗਿਆ ਸੀ ਤੇ ਦੁਨੀਆ ਹਨੇਰੇ ਵਿੱਚ ਡੁੱਬ ਗਈ। ਇਹਨਾਂ ਧੂੰਏ ਦੇ ਕਾਲੇ ਬੱਦਲਾਂ ਦੀ ਚਾਦਰ ਇੰਨੀ ਮੋਟੀ ਸੀ ਕਿ ਇਹਨਾਂ ਵਿੱਚ ਸੂਰਜ ਦੀ ਰੋਸ਼ਨੀ ਨੂੰ ਨਿਕਲ ਕੇ ਧਰਤੀ ਤੇ ਪਹੁੰਚਣਾ ਮੁਸ਼ਕਿਲ ਹੋ ਗਿਆ ਸੀ, ਜੋ ਕਿ ਬਿਲਕੁਲ ਨਾਮੁਮਕਿਨ ਸੀ। ਇਸ ਪੂਰੀ ਘਟਨਾ ਦੀ ਜਾਣਕਾਰੀ ਪ੍ਰੋਕੋਪਸ ਆਫ ਕੈਸੈਰੀਆ ਦੁਆਰਾ ਮਿਲਦੀ ਹੈ, ਜੋ ਛੇਵੀਂ ਸ਼ਤਾਬਦੀ ਦੇ ਪ੍ਰਸਿੱਧ ਇਤਿਹਾਸਕਾਰ ਸਨ। ਉਹਨਾਂ ਨੇ ਇਸ ਘਟਨਾ ਦੀ ਪੂਰੀ ਜਾਣਕਾਰੀ ਨੂੰ ਵਿਸਤਾਰ ਸਹਿਤ ਲਿਖਿਆ ਕਿ ਕਿਸ ਤਰ੍ਹਾਂ ਲੋਕ ਸੂਰਜ ਦੇ ਦਰਸ਼ਨਾਂ ਨੂੰ ਤਰਸ ਰਹੇ ਸਨ ਤੇ ਭੁੱਖਮਰੀ ਕਾਰਨ ਲੋਕਾਂ ਵਿੱਚ ਹਾਹਾਕਾਰ ਮਚ ਗਈ ਸੀ ਤੇ ਮੌਤਾਂ ਹੋ ਰਹੀਆਂ ਸਨ। ਕਿੰਨੇ ਲੋਕਾਂ ਦੀ ਮੌਤ ਇਸ ਦੌਰਾਨ ਹੋਈ, ਉਸ ਬਾਰੇ ਤੇ ਨਹੀਂ ਦੱਸਿਆ ਗਿਆ, ਪਰ ਕਈ ਇਤਿਹਾਸਕਾਰਾਂ ਦੀ ਮੰਨੀਏ ਤਾਂ ਪੱਚੀ ਤੋਂ ਸੌ ਮਿਲੀਅਨ, ਭਾਵ ਢਾਈ ਕਰੋੜ ਤੋਂ ਇੱਕ ਅਰਬ ਲੋਕ ਪੂਰੀ ਦੁਨੀਆ ਵਿੱਚ ਇਸ ਭਿਆਨਕ ਮੰਜ਼ਰ ਦੀ ਲਪੇਟ ਵਿੱਚ ਆ ਗਏ ਸਨ। ਇਸ ਡਾਰਕ ਏਜ ਤੋਂ ਇਲਾਵਾ ਕਈ ਅਜਿਹੀਆਂ ਘਟਨਾਵਾਂ ਵੀ ਹੋਈਆਂ ਜਿਸ ਦੌਰਾਨ ਲੋਕਾਂ ਦਾ ਜਿਊਣਾ ਹਰਾਮ ਹੋ ਗਿਆ ਸੀ। ਇਸ ਵਿੱਚ ਵਰਲਡ ਵਾਰ ਟੂ ਤੇ ਸੰਨ ਉੱਨੀ ਸੌ ਅਠਾਰਾਂ 'ਚ ਸਪੈਨਿਸ਼ ਫਲੂ ਦੌਰਾਨ ਦੋ ਕਰੋੜ ਦੇ ਲਗਭਗ ਲੋਕ ਮਾਰੇ ਗਏ ਸਨ ਅਤੇ ਹਿਟਲਰ, ਤੈਮੂਰ ਖਾਨ, ਚੰਗੇਜ਼ ਖਾਨ ਵਰਗੇ ਅਨੇਕਾਂ ਕਈ ਅਜਿਹੇ ਸ਼ਾਸਕ ਵੀ ਹੋਏ ਜਿਨ੍ਹਾਂ ਨੇ ਕਰੋੜਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਪਰ ਇਹ ਸਾਰੇ ਵੀ ਇਤਿਹਾਸ ਦੇ ਸਭ ਤੋਂ ਬੁਰੇ ਦੌਰ ਵਿੱਚ ਨਹੀਂ ਗਿਣੇ ਜਾਂਦੇ। ਚੌਦ੍ਹਵੀਂ ਸ਼ਤਾਬਦੀ ਵਿੱਚ ਬਲੈਕ ਡੈਥ ਨਾਮਕ ਬਿਮਾਰੀ ਨੇ ਪੂਰੇ ਯੂਰਪ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਸੀ, ਜਿਸ ਦੌਰਾਨ ਯੂਰਪ ਦੀ ਅੱਧੀ ਆਬਾਦੀ ਖਤਮ ਹੋ ਗਈ ਸੀ। ਕੀ ਸੀ ਬਲੈਕ ਡੈਥ ਨਾਮਕ ਬਿਮਾਰੀ ਤੇ ਕਿਵੇਂ ਹੋਈ ਯੂਰਪ ਦੀ ਅੱਧੀ ਆਬਾਦੀ ਖਤਮ, ਕਿਵੇਂ ਲੋਕਾਂ ਨੂੰ ਇਸ ਬਿਮਾਰੀ ਤੋਂ ਉਭਰਨ ਲਈ ਕਈ ਸਾਲ ਲੱਗ ਗਏ, ਅਗਲੀ ਵੀਡੀਓ 'ਚ ਦੱਸਾਂਗੇ। ਦੋਸਤੋ, ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਕਰੋਨਾ ਕਾਲ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਨੂੰ ਇਤਿਹਾਸ ਦੇ ਸਭ ਤੋਂ ਬੁਰੇ ਸਾਲ ਵਿੱਚ ਨਹੀਂ ਗਿਣਿਆ ਜਾ ਸਕਦਾ। ਹਾਂ, ਤੁਸੀਂ ਆਪਣੀ ਜ਼ਿੰਦਗੀ ਦੇ ਬੁਰੇ ਸਾਲ ਜ਼ਰੂਰ ਕਹਿ ਸਕਦੇ ਹੋ, ਪਰ ਪੰਜ ਸੌ ਛੱਤੀ ਈਸਵੀ ਵਿੱਚ ਲੋਕਾਂ ਨੇ ਕਿਵੇਂ ਬਿਨਾਂ ਸੂਰਜ ਦੇ ਦਿਨ ਕੱਟੇ ਹੋਣੇ ਨੇ, ਇਸ ਬਾਰੇ ਕਲਪਨਾ ਕਰਨਾ ਵੀ ਮੁਸ਼ਕਲ ਹੈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ ਜ਼ਰੂਰ ਦੱਸਿਓ ਤੇ ਐਦਾਂ ਦੀਆਂ ਨਵੀਂ ਜਾਣਕਾਰੀਆਂ ਨਾਲ ਭਰਪੂਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਜਿੱਤਾਂਗੇ ਜ਼ਰੂਰ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।